ਕਾਰਪੋਰੇਸ਼ਨ ਕਾਰਪੋਰੇਸ਼ਨ ਮੁਰਦਾਬਾਦ, ਕਾਰਪੋਰੇਸ਼ਨ ਮੁਰਦਾਬਾਦ। ਕੁੰਤਲਾ ਸ਼ਰਮਾ ਜੀ।
ਕੀ ਮੁਸ਼ਕਲ ਆਉਂਦੀ ਪਈ ਹੈ?
ਸਾਨੂੰ ਚਾਰ ਮਹੀਨੇ ਹੋ ਗਏ ਜੀ, ਪਾਣੀ ਨਹੀਂ ਸਹੀ ਆ ਰਿਹਾ। ਪਾਣੀ ਦੀ ਸਮੱਸਿਆ ਹੈਗੀ ਹੈ। ਅਸੀਂ ਕਾਰਪੋਰੇਸ਼ਨ ਵਾਲਿਆਂ ਨੂੰ ਕਹਿ ਕਹਿ ਕੇ ਥੱਕ ਗਏ, ਲਾਡੋ ਨੂੰ ਕਹਿ ਕੇ ਥੱਕ ਗਏ। ਸਾਡੇ ਬਾਈ ਨੰਬਰ ਵਾਰਡ ਹੈਗੀ ਹੈ, ਕੋਈ ਪ- ਪਾਣੀ ਦੀ ਸੁਣਾਈ ਨਹੀਂ ਹੈਗੀ ਹੈ। ਬੱਚੇ ਸਾਡੇ ਬਿਮਾਰ ਪਏ ਆ, ਅਸੀਂ ਰੋਜ਼ ਹਸਪੀਟਲਾਂ 'ਚ ਲੈ ਕੇ ਜਾ ਰਹੇ ਹਾਂ ਜੀ। ਬੱਚਿਆਂ ਨੂੰ ਇੰਨੀਆਂ ਪੋਟੀਆਂ ਲੱਗੀਆਂ ਹੋਈਆਂ ਕਿ ਬੱਚੇ ਅਸੀਂ ਇਹ ਨਹੀਂ ਕਰ ਸਕਦੇ ਹਾਂ, ਹਸਪਤਾਲ ਤੱਕ ਦਾਖਲ ਕਰ ਤੱਕ ਕਰਾਉਣ ਦੀ ਨੌਬਤ ਆ ਗਈ ਹੈ। ਸਾ ਚਾਰ ਮਹੀਨੇ ਹੋ ਗਏ ਜੀ, ਨਾ ਸਾਨੂੰ ਪੀਣ ਨੂੰ ਪਾਣੀ ਹੈਗਾ, ਨਾ ਸਾਨੂੰ ਕੱਪੜੇ ਧੋਣ ਨੂੰ ਪਾਣੀ ਹੈਗਾ, ਨਾ ਸਾਨੂੰ ਨਹਾਉਣ ਨੂੰ ਪਾਣੀ। ਅਸੀਂ ਕਿੱਥੇ ਜਾਈਏ ਜੀ?
ਜੇ ਆਂਦਾ ਪਿਆ ਤਾਂ ਗੰਦਾ ਆਂਦਾ।
ਆਂਦਾ ਪਿਆ ਤਾਂ ਇੰਨਾ ਸਮੈਲ ਮਾਰਦਾ ਪਿਆ ਤੇ ਅਸੀਂ ਕੀ- ਕੀ ਕਰੀਏ ਜੀ? ਸਾਨੂੰ ਇਹਦੀ ਸਮੱਸਿਆ ਦੱਸੋ। ਅਸੀਂ ਹਰ ਸਾਲ ਇਹ ਕਰਦੇ ਹਾਂ ਕਿ ਸਾਡਾ ਪਾਣੀ ਗੰਦਾ ਆ ਰਿਹਾ, ਸਾਡੀ ਕੋਈ ਸੁਣਾਈ ਨਹੀਂ ਹੈਗੀ ਹੈ ਜੀ। ਜਾਵੇ।
ਹਾਂਜੀ, ਬੋਲੋ।
ਜੇ ਸਾਡਾ ਹੱਲ ਨਹੀਂ ਕੀਤਾ ਗਿਆ ਜੀ ਤੇ ਅਸੀਂ ਕਾਰਪੋਰੇਸ਼ਨ ਦੇ ਅੱਗੇ ਸਾਰੇ ਮੁਹੱਲਾ ਜਾ ਕੇ ਧਰਨਾ ਦੇਵਾਂਗੇ। ਸਾਰਾ ਇਲਾਕਾ ਜਿਹੜਾ ਹੈਗਾ, ਜਿੰਨਾ ਵੀ ਪਾਣੀ ਗੰਦਾ ਆ ਰਿਹਾ, ਸਾਰਾ ਇਲਾਕਾ ਧਰਨਾ ਦੇਵਾਂਗੇ ਉਹਨਾਂ ਦੇ ਅੱਗੇ ਜਾ ਕੇ।
ਦੋ ਚਾਰ ਸੌ ਬੰਦਾ ਖੜਾ ਕੇ ਸਾਰਾ
ਅਸੀਂ ਜੋ ਚਾਰ ਸੌ ਬੰਦਾ ਖੜਾ ਕਰਕੇ ਅਸੀਂ ਉੱਥੇ ਧਰਨਾ ਦੇਵਾਂਗੇ, ਪਾਣੀ ਦਾ ਹੱਲ ਨਹੀਂ ਕੀਤਾ ਜੀ।
ਜਿਹੜੀ ਮਰਜ਼ੀ ਗਲੀ 'ਚ। ਪਵਨ ਕੁਮਾਰ ਜੀ।
ਕੀ ਕੀ ਕਹਿਣਾ ਚਾਹੁੰਦੇ ਹੋ?
ਐਸਾ ਤਿੰਨ ਚਾਰ ਮਹੀਨੇ ਹੋ ਗਏ, ਸਾਡਾ ਪਾਣੀ ਇੰਨਾ ਗੰਦਾ ਆ ਰਿਹਾ ਔਰ ਇੰਨੀ ਬਦਬੂ ਆ ਰਹੀ ਸੀਵਰ ਦੀ, ਨਾ ਕੋਈ ਪੀਣ ਵਾਲਾ ਨਾ ਖਾਣ ਵਾਲਾ, ਕੁਝ ਵੀ ਨਹੀਂ ਸਾਨੂੰ ਅ, ਮਤਲਬ ਅ, ਸਮੱਸਿਆ ਹੱਲ ਹੋ ਰਹੀ। ਅਸੀਂ ਕਹਿ ਕਹਿ ਕੇ ਥੱਕ ਗਏ ਆ। ਲਾਡੋ ਭਲਵਾਨ ਕੋਲ ਵੀ ਗਏ, ਕੌਂਸਲਰ ਕੋਲ ਵੀ ਗਏ ਆ, ਜੀਵਨ ਜੋਤ ਕੌਰ ਜਿਹੜੇ ਆ ਸਾਡੇ ਬਾਈ ਨੰਬਰ ਦੇ ਹੋ ਗਏ ਆ, ਉਹ ਕੌਂਸਲ ਐਮਐਲਏ, ਉਹਨਾਂ ਦੇ ਪੀਏ ਨੂੰ ਵੀ ਕਿਹਾ ਵਾ, ਤਾਂ ਵੀ ਸਮੱਸਿਆ ਦਾ ਕੋਈ ਹੱਲ ਨਹੀਂ ਆ। ਕਾਰਪੋਰੇਸ਼ਨ ਦੀ ਵੀ ਕੋਈ ਸੁਣਵਾਈ ਨਹੀਂ ਕਰ ਰਹੀ। ਹੁਣ ਸਾਡਾ ਇਹੋ ਹੀ ਹੈਗਾ ਕਿ ਅਸੀਂ ਇਹ ਹਫਤਾ ਵੇਖਣਾ, ਜੇ ਸਾਡੀ ਸਮੱਸਿਆ ਹੱਲ ਹੋ ਜਾਂਦੀ ਠੀਕ ਹੈ, ਨਹੀਂ ਤੇ ਅਸੀਂ ਕਾਰਪੋਰੇਸ਼ਨ ਦੇ ਬਾਹਰ ਜਾ ਕੇ ਪੂਰਾ ਸੰਧੂ ਕਲੋਨੀ ਏਰੀਆ ਘੱਟ ਤੋਂ ਘੱਟ ਪੰਜ ਸੱਤ ਸੌ ਬੰਦਾ ਜਾ ਕੇ ਉੱਥੇ ਧਰਨਾ ਦਾਂਗੇ ਤੇ ਫਿਰ ਇਹਨਾਂ ਦੀਆਂ ਅਹ, ਕੰਨ ਖੁੱਲਣੇ ਨੇ ਤਾਂ ਨਹੀਂ। ਇਹ ਉਹਨਾਂ ਸੁਣਦੇ ਕੁੱਖ ਨਹੀਂ, ਕਰਦੇ ਕੁੱਖ ਨਹੀਂ। ਪਾਣੀ ਦੇਖੋ, ਜਦੋਂ ਦਾ ਪਟਾਲ ਰੋਡ ਤੇ ਪਟਾਈ ਹੋਈ ਆ, ਜਿਹੜੀ ਇਹਨਾਂ ਪਟਾਈ ਕੀਤੀ ਆ, ਉਹ ਜਦੋਂ ਦਾ ਪਟਾਈ ਦਾ ਕੰਮ ਲੱਗਾ ਉਸ ਤੋਂ ਬਾਅਦ ਪਾਣੀ ਗੰਦਾ ਆ ਰਿਹਾ। ਪਟਾਈ ਤੇ ਕਰ ਦਿੰਦੇ ਆ, ਉੱਥੇ ਪਾਣੀ ਲੀਕ ਵੀ ਹੈਗਾ, ਸਭ ਕੁਝ ਹੈਗਾ, ਲੇਕਿਨ ਉਹਨਾਂ ਦੀ ਕੋਈ ਰਿਪੇਅਰ ਨਹੀਂ ਕਰਦੇ। ਆ ਜਿਹੜੀ ਬਾਹਰ ਬੈਂਕ ਵਾਲੀ ਗਲੀ ਆ ਮੇਨ, ਇੱਥੇ ਵੀ ਇਹਨਾਂ ਨੇ ਜੰਪਰ ਬਣਾਏ ਆ ਇਲੈਕਸ਼ਨ ਤੋਂ ਪਹਿਲੇ, ਉੱਥੇ ਵੀ ਪਾਣੀ ਫੁੱਟਿਆ ਸੀ, ਲੇਕਿਨ ਉਹਨਾਂ ਸਹੀ ਨਹੀਂ ਕੀਤਾ, ਉਦਾਂ ਹੀ ਦੱਬ ਦਿੱਤਾ ਬਸ। ਕੋਈ ਚੈੱਕ ਨਹੀਂ ਕਰਦੇ, ਕੋਈ ਆਉਂਦਾ ਹੀ ਨਹੀਂ, ਕੋਈ ਵੇਖਦਾ ਹੀ ਨਹੀਂ ਕਿ ਪਾਣੀ ਠੀਕ ਆ ਰਿਹਾ ਨਹੀਂ ਆ ਰਿਹਾ। ਆਪਣੇ ਘਰਾਂ 'ਚ ਬੈਠੇ ਨੇ ਆਰਾਮ ਨਾਲ।
ਅਸੀਂ ਬਾਹਰੋਂ ਪਾਣੀ ਲੈ ਕੇ
ਮੁੱਲ ਪਾਣੀ ਲੈ ਕੇ
ਅਸੀਂ ਮੁੱਲ ਪਾਣੀ ਲੈ ਕੇ ਪੀਦੇ ਆ, ਪੀਣ ਵਾਲਾ ਪਾਣੀ ਮੁੱਲ ਲੈ ਕੇ ਪੀਦੇ ਆ।
ਅਸੀਂ ਬਾਹਰੋਂ ਪਾਣੀ ਮੁੱਲ ਲੈ ਕੇ ਪਾਣੀ ਪੀ ਰਹੇ।
ਪਰ ਕਿੰਨਾ ਕੁ ਮੁੱਲ ਲਈਏ, ਕਿੰਨਾ ਕੁ ਪੀਏ?
ਬੱਚੇ ਬੱਚੇ
ਤੁਹਾਨੂੰ ਪਤਾ ਗਰਮੀ ਦਾ ਮੌਸਮ ਹੈਗਾ, ਰੋਜ਼ ਦੀਆਂ ਪੰਜ ਸੱਤ ਬਾਲਟੀਆਂ ਤੇ ਪੀਣ ਵਾਸਤੇ ਲੱਗਦੀਆਂ।
ਬਜ਼ੁਰਗ ਦੇਖੋ ਬਿਮਾਰ ਪਏ।
ਹਰ ਘਰ ਦੇ ਵਿੱਚ ਅੱਠ ਅੱਠ ਦਸ ਦਸ ਮੈਂਬਰ ਹੈਗੇ ਆ।
ਆ ਤੇ ਸਾਰੇ ਨਾ ਪਾਣੀ ਦਾ ਜ਼ਿਆਦਾ ਹੀ ਮੁਸ਼ਕਲ।
ਆ ਵੋਟਾਂ ਲੈਣ ਨੂੰ ਆ ਜਾਂਦੇ ਆ, ਲੇਕਿਨ ਕੰਮ ਨਹੀਂ ਕਰਦੇ ਪਏ। ਜਿਹੜੇ ਵੋਟਾਂ ਹੁੰਦੀਆਂ ਉਹਦੇ ਘਰ ਘਰ ਆ ਕੇ ਆਂਦੇ ਜੀ, ਇਹ ਕਰਾਂਗੇ, ਉਹ ਕਰਾਂਗੇ। ਜਦੋਂ ਵੋਟਾਂ ਮਿਲ ਜਾਂਦੀਆਂ ਤੇ ਹੁਣ ਇਸ ਲਈ ਕੋਈ ਸੁਣਵਾਈ ਨਹੀਂ ਹੈਗੀ।